ਵਿਧਾਇਕ ਸਾਹਿਬ ਨੇ, ਉਹਨਾਂ ਨੂੰ ਇਹ ਗੱਲ ਕਹਿਣਾ ਚਾਹਨਾ ਕਿ ਅ, ਤੁਹਾਨੂੰ ਲੋਕਾਂ ਨੇ ਚੁਣਿਆ ਹੈ, ਵੋਟਾਂ ਪਾਈਆਂ, ਤੁਹਾਨੂੰ ਚੁਣਿਆ, ਤੁਹਾਨੂੰ ਵਿਧਾਇਕ ਬਣਾਇਆ। ਤੁਹਾਨੂੰ ਧਰਨੇ ਦੇਣ ਵਾਸਤੇ ਵਿਧਾਇਕ ਨਹੀਂ ਬਣਾਇਆ ਲੋਕਾਂ ਨੇ। ਤੁਸੀਂ ਲੋਕਾਂ ਦੇ ਵਿੱਚ ਜਾਓ, ਕੰਮ ਕਰੋ। ਤੁਸੀਂ ਇਹ ਬਹਾਨੇ ਮਾਰਦੇ ਵੀ ਸਾਡੀ ਸਰਕਾਰ ਨਹੀਂ ਹੈ, ਤੇ ਜੇ ਇੱਥੇ ਨਹੀਂ ਹੈਗੀ, ਸ- ਕੇਂਦਰ ਵਿੱਚ ਤਾਂ ਤੁਹਾਡੀ ਸਰਕਾਰ ਹੈ ਨਾ। ਤੁਸੀਂ ਕੇਂਦਰ ਚੋਂ ਕੋਈ ਸਪੈਸ਼ਲ ਫੰਡ ਪਠਾਨਕੋਟ ਲਈ ਲੈ ਕੇ ਆਓ, ਤਾਂ ਕਿ ਲੋਕ ਵੀ ਜਿਹੜੇ ਅ, ਆਪਣਾ ਤੁਹਾਡਾ ਅਹਿਸਾਨਮੰਦ ਹੋਣ ਕਿ ਆਪਣੇ ਅਸ਼ਵਨੀ ਸ਼ਰਮਾ ਜੀ ਨੇ ਬਹੁਤ ਵਧੀਆ ਆਪਣੇ ਸ਼ਹਿਰ ਵਾਸਤੇ ਜਿਹੜਾ ਹੈ ਬਾਹਰੋਂ ਫੰਡ ਲੈ ਕੇ ਆਏ ਨੇ। ਦੂਸਰਾ ਗੱਲ ਇਹ ਹੈ, ਜਿਹੜੀ ਉੱਥੇ ਉਸ ਜਗ੍ਹਾ ਦੇ ਉੱਤੇ ਪਾਣੀ ਇਕੱਠਾ ਹੋਇਆ, ਇਹ ਠੀਕ ਹੈ, ਪ੍ਰਸ਼ਾਸਨ ਦੀ ਬਹੁਤ ਚੂਕ ਹੈ, ਕਿਉਂਕਿ ਸਮੇਂ ਸਿਰ ਜਿਹੜੇ ਨਾਲੇ ਉਹ ਨਹੀਂ ਕੱਢੇ ਔਰ ਕਾਰਪੋਰੇਸ਼ਨ ਨੇ ਜਾਂ ਉੱਥੋਂ ਦੇ ਜਿਹੜੇ ਉਹਨਾਂ ਦੇ ਅਧਿਕਾਰੀ ਨੇ, ਜਿਹੜੇ ਮੇਅਰ ਸਾਹਿਬ ਨੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਲੇਕਿਨ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉੱਥੇ ਤੁਸੀਂ ਦੇਖਿਆ ਹੋਣਾ ਕਿ ਹਰ ਬੰਦੇ ਨੇ ਨਾਲੇ ਦੇ ਉੱਪਰ ਆਪਣੀਆਂ ਆਪਣੀਆਂ ਦੁਕਾਨਾਂ ਜਿਹੜੀਆਂ, ਜਿਹੜੀ ਦਸ ਦਸ ਫੁੱਟ ਦੀਆਂ ਦੁਕਾਨਾਂ, ਉਹਨਾਂ ਨੇ ਵੀਹ ਵੀਹ ਫੁੱਟ ਕਰ ਲਿਆ, ਨਾਲਾ ਸਾਰਾ ਵਿੱਚ ਕਵਰ ਕਰ ਲਿਆ। ਸੋ ਉਹਨਾਂ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ, ਇਕੱਲੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਹੁੰਦੀ ਕਿ ਪ੍ਰਸ਼ਾਸਨ ਜਿਹੜਾ ਹੈ ਜੀ ਪਾਣੀ ਪਾਣੀ ਨੇ ਤੇ ਅਪ ਨਿਕਾਸੀ ਦੇਖਣੀ ਹੈ ਵੀ ਉਹਨੇ ਕਿੱਥੇ ਜਾਣਾ। ਜਦੋਂ ਆਪਾਂ ਨਾਲੇ ਬੰਦ ਕਰ ਦਿਆਂਗੇ, ਜਦੋਂ ਨਾਲੀਆਂ ਬੰਦ ਕਰ ਦਿਆਂਗੇ, ਤੇ ਪਾਣੀ ਨੇ ਤੇ ਫਿਰ ਗਲੀਆਂ 'ਚ ਜਾਂ ਸੜਕਾਂ 'ਚ ਹੀ ਫਿਰਨਾ ਹੈ। ਸੋ ਅ, ਮੈਂ ਪ੍ਰਸ਼ਾਸਨ ਅੱਗੇ ਇਹ ਅ, ਪ੍ਰਾਰਥਨਾ ਵੀ ਕਰਾਂਗਾ ਕਿ ਜਿਨ੍ਹਾਂ ਲੋਕਾਂ ਨੇ ਉੱਥੇ ਅ, ਆਪਣੇ ਕਬਜ਼ੇ ਕੀਤੇ ਦੇ ਆ, ਉਹ ਕਬਜ਼ੇ ਜ਼ਰੂਰ ਹਟਾਏ ਜਾਣ। ਉਹਦੇ ਵਾਸਤੇ ਅਸ਼ਵਨੀ ਸ਼ਰਮਾ ਜੀ ਜਿਹੜੇ ਸਾਡੇ ਵਿਧਾਇਕ ਸਾਹਿਬ ਨੇ, ਉਹ ਵੀ ਨਾਲ ਆਉਣ, ਅਸੀਂ ਵੀ ਨਾਲ ਚੱਲਦੇ ਹਾਂ ਤੇ ਚੱਲ ਕੇ ਜਿਹਨਾਂ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਕਬਜ਼ਿਆਂ ਨੂੰ ਹਟਾਉਣ, ਤਾਂ ਕਿ ਪਠਾਨਕੋਟ ਨੂੰ ਰਾਹਤ ਮਿਲ ਸਕੇ ਔਰ ਜਿਹੜਾ ਪਾਣੀ ਹੈ ਉਹ ਆਪਣੀ ਜਗ੍ਹਾ, ਜਿੱਥੇ ਮਤਲਬ ਨਾਲੇ ਹੈ ਤੇ ਨਾਲੇ ਜਿਹੜੇ ਨਾਲੇ ਆਪਣੀ ਜਗ੍ਹਾ ਤੇ ਰਹਿਣੇ ਚਾਹੀਦੇ, ਨਾਲੀਆਂ ਆਪਣੀ ਜਗ੍ਹਾ ਤੇ ਰਹਿਣੀ। ਜਦੋਂ ਅਸੀਂ ਨਾਲੀਆਂ, ਨਾਲੇ, ਕੂਲਾਂ ਸਭ ਕੁਝ ਕਵਰ ਕਰ ਦਿਆਂਗੇ ਤੇ ਪਾਣੀ ਜਿਹੜਾ ਆ, ਬਰਸਾਤੀ ਪਾਣੀ ਹੈ ਚਾਹੇ ਜਿਹੜਾ ਕੁਦਰਤ ਦਾ ਪਾਣੀ, ਉਹ ਕਿੱਥੇ ਜਾਏਗਾ? ਸੋ ਧਰਨਿਆਂ ਧੁਰਨਿਆਂ ਦਾ ਤਾਂ ਇੱਕ ਡਰਾਮਾ ਹੈ, ਇਹ ਸਿਰਫ ਅ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਕੱਲ੍ਹ ਨੂੰ ਇਹਨਾਂ ਨੇ ਵੋਟਾਂ ਲੋਕਾਂ ਕੋਲੋਂ ਮੰਗਣੀਆਂ ਨੇ ਤੇ ਫਿਰ ਕਹਿਣਗੇ ਜੀ ਸਾਨੂੰ ਐਮਐਲਏ ਬਣਾ ਦਿਓ, ਤੇ ਫਿਰ ਉਸ ਤੋਂ ਬਾਅਦ ਕੀ ਕਰਨਗੇ? ਵੀ ਧਰਨੇ ਦੇਣਗੇ। ਇਹ ਤਾਂ ਪੰਜਾਹ ਸਾਲ ਪੰਜਾਬ ਦੇ ਵਿੱਚ ਤੇ ਬੀਜੇਪੀ ਦੀ ਸਰਕਾਰ ਆਣੀ ਨਹੀਂ, ਤੇ ਜਦੋਂ ਸਰਕਾਰ ਹੀ ਨਹੀਂ ਆਣੀ ਤੇ ਜਿਹਨਾਂ ਨੇ ਫਿਰ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹੋ ਤੁਸੀਂ? ਜਾਂ ਤੇ ਚੁਣਾਵ ਲੜਨਾ ਛੱਡ ਦਿਓ, ਫਿਰ ਧਰਨੇ ਦਿਓ। ਤੇ ਜੇ ਤੁਸੀਂ ਚੁਣਾਵ ਲੜਿਆ, ਤੁਹਾਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ, ਤੁਹਾਨੂੰ ਜਿਤਾਇਆ ਲੋਕਾਂ ਨੇ, ਅਗਰ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਸ ਜ਼ਿੰਮੇਵਾਰੀ ਦਾ ਨਿਰਵਾਹ ਕਰੋ। ਇੱਦਾਂ ਦੇ ਡਰਾਮੇਬਾਜ਼ੀ ਕਰਕੇ ਕਿ ਮੈਂ ਧਰਨਾ ਦੇ ਦਿਆਂਗਾ, ਇਹ ਕਰ ਦਿਆਂਗਾ, ਧਰਨਿਆਂ ਨਾਲ ਕੀ ਹੋਣਾ? ਸੋ ਪਠਾਨਕੋਟ ਦੀ ਜਨਤਾ ਨੇ ਤੁਹਾਨੂੰ ਕਾਫੀ ਵੋਟਾਂ ਤੋਂ ਜਿਤਾਇਆ ਸੀਗਾ। ਸੋ ਇਸ ਕਰਕੇ ਪਠਾਨਕੋਟ ਦੀ ਜਨਤਾ ਦਾ ਧਿਆਨ ਕਰੋ, ਲੋਕਾਂ ਦੀ ਜਿਹੜੀ ਸਮੱਸਿਆ ਉਹਨਾਂ ਨੂੰ ਹੱਲ ਕਰਾਓ। ਜੇ ਤੁਹਾਨੂੰ ਵਿਧਾਇਕ ਬਣਾਇਆ, ਵਿਧਾਇਕ ਦਾ ਮਤਲਬ ਜਿੱਥੋਂ ਮਰਜ਼ੀ ਕੰਮ ਕਰਾਵੇ। ਅ, ਜਦੋਂ ਜੇ ਇਹ ਤੁਸੀਂ ਕਹਿ ਰਹੇ ਹੋ ਕਿ ਸਟੇਟ 'ਚ ਸਰਕਾਰ ਨਹੀਂ ਤੇ ਸੈਂਟਰ 'ਚ ਤਾਂ ਤੁਹਾਡੀ ਹੈ ਨਾ ਜੀ, ਤੇ ਤੁਸੀਂ ਸ- ਕੇਂਦਰ 'ਚੋਂ ਕੋਈ ਲਾਇਆ ਹੋ ਕੋਈ ਸਪੈਸ਼ਲ ਪੈਕੇਜ।
ਸੋ ਇਹ ਸਭ ਇੱਕ ਡਰਾਮਾ ਹੈ। ਇਹ ਮੈਂ ਉਹਨਾਂ ਨੂੰ ਫਿਰ ਅਪੀਲ ਕਰਾਂਗਾ ਕਿ ਇਹ ਡਰਾਮਾ ਛੱਡ ਕੇ ਪਠਾਨਕੋਟ ਦੇ ਵਿਕਾਸ ਲਈ ਕੁਝ ਕਰੋ। ਧੰਨਵਾਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.